ਅੱਜ ਵਿਜ਼ਿਟ ਕਰਕੇ ਇਹਨਾਂ ਨੂੰ ਇਸ ਤਰੀਕੇ ਨਾਲ ਰਾਹਤ ਪ੍ਰਦਾਨ ਕਰਨ ਜਾ ਰਹੇ ਹਾਂ ਸੋ ਸਭ ਤੋਂ ਪਹਿਲਾਂ ਵਿਅਸਫਰ ਦਾ ਧੰਨਵਾਦ ਹੋਰ ਮਹਾਰਾਣਾ ਗੁਰਜੀਤ ਜੀ ਸਾਡੇ ਐਮਐਲਏ ਸਰਬਾਨ ਵੀ ਨੇ ਇਹਨਾਂ ਦਾ ਵੀ ਧੰਨਵਾਦ ਹੈ ਪ੍ਰਾਇਨੇ ਲੀਡਰ ਨੇ ਸੋ ਸ਼ੁਰੂ ਤੋਂ ਹੀ ਹਲਕੇ ਦੇ ਵਿੱਚ ਗੁਜ਼ਰਦੇ ਆ ਰਹੇ ਨੇ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ ਸੋ ਮੈਂ ਵੀ ਅੱਜ ਇੱਥੇ ਪਹੁੰਚ ਕੇ ਮੁੱਖ ਮੰਤਰੀ ਸਰਦਾਰ ਕੁਮਾਰ ਸਿੰਘ ਮਾਨ ਜੀ ਦੇ ਹਦੇਸਾ ਅਨੁਸਾਰ ਸਾਰੇ ਮੰਤਰੀ ਸਹਿਬਾਨ ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਜਿੱਥੇ ਵੀ ਪਾਣੀ ਆਇਆ ਉੱਥੇ ਲਗਾਏ ਨੇ ਕੱਲ ਪ੍ਰਿੰਦਰ ਗੋਇਲ ਜੀ ਜਰਨਲਿਸਟ ਨੇ ਵੀ ਹੋ ਕੇ ਗਏ ਸੋ ਅਜ ਮੈਂ ਵੀ ਕਾਫੀ ਕਰਾਂ ਦੇ ਵਿੱਚ ਜਾ ਕੇ ਆ ਸਪੈਂਸਰ ਨੂੰ ਖੁਦ ਮਿਲ ਕੇ ਆ ਉਹਨਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਸਾਨੂੰ ਆਈਆਂ ਸਭ ਤੋਂ ਪਹਿਲਾਂ ਸਾਡੀ ਗਦਾਵਰੀ ਕਰਾਈ ਜਾਵੇ ਉਹਦੇ ਲਈ ਸਪੈਸ਼ਲ ਗਦਾਵਰੀ ਜਿਹੜੀ ਹੈ ਮੇਰੇ ਕੋ ਰੈਵਨਿਊ ਡਿਪਾਰਟਮੈਂਟ ਆ ਉਹਦੇ ਲਈ ਅਸੀਂ ਥੱਲੇ ਰਿਸਤਾ ਲੋਕ ਨੂੰ ਦਿੱਤੇ ਕਿ ਇਹਨਾਂ ਦੀ ਸਪੈਸ਼ਲ ਗਦਾਵਰੀ ਕਰਕੇ ਜਿੰਨਾ ਵੀ ਬੰਦਾ ਮੁਆਵਜ਼ਾ ਸਾਰਿਆਂ ਨੂੰ ਦਿੱਤਾ ਜਾਵੇ ਰਾਣਾ ਗੁੱਡੀ ਜੀ ਨੇ ਕਿਹਾ ਥੋੜਾ ਵੱਧ ਦਿੱਤਾ ਜਾਵੇ ਜਰੂਰ ਮੁੱਖ ਮੰਤਰੀ ਸੰਗਰਪਾਲ ਸਿੰਘ ਮਾਹ ਜੀ ਨਾਲ ਗੱਲ ਕਰਕੇ ਕਿਉਂਕਿ ਅਸੀਂ ਇਹਨਾਂ ਲੋਕਾਂ ਦੀ ਸੇਵਾ ਵਾਸਤੇ ਜੇ ਅਸੀਂ ਇਹੋ ਜਿਹੇ ਹੜ੍ਹਾਂ ਦੇ ਵਿੱਚ ਘੁੰਮ ਰਹੇ ਆ ਸੋ ਬਹੁਤ ਸਾਰੇ ਪਰਿਵਾਰਾਂ ਨੇ ਸਰਪੰਚ ਸਾਹਿਬ ਨੇ ਖੁਦ ਵੀਡੀਓ ਵੀ ਹੋ ਗਈ ਮੁੰਡਿਆ ਕੋ ਉਹਦੇ ਵਿੱਚ ਕਿਹਾ ਕਿ ਪਹਿਲੀ ਸਰਕਾਰ ਬਣੀ ਹੈ ਜਿਹੜੀ ਕਿ ਸਾਡੇ ਘਰਾਂ ਦੇ ਵਿੱਚ ਆਈ ਇਹਨੇ ਪਾਣੀ ਦੇ ਵਿੱਚ ਆ ਕੇ ਸਾਡਾ ਹਾਲ ਪੁੱਛਿਆ ਅਸੀਂ ਤੁਹਾਡਾ ਧੰਨਵਾਦੀ ਆ ਸਾਡੇ ਇਥੋਂ ਤੱਕ ਸਾਡੇ ਡੰਗਰਾਂ ਨੂੰ ਵਿਚਾਰਾ ਜਿਹੜੀ ਹੈ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਆ ਰਿਹਾ ਸੋ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਐਸਡੀਆਰਫ ਦੀ ਟੀਮ ਲਗਾਈ ਹੋਈ ਹੈ 2 ਕਰੋੜ ਰੁਪਏ ਐਡਵਾਂਸ ਦੇ ਵਿੱਚ ਡਿਸਟ੍ਰਿਕਟ ਨੂੰ ਭੇਜਤਾ ਕਿ ਕਿਸੇ ਤਰ੍ਹਾਂ ਦੀ ਕੋਈ ਲੋੜ ਹੈ ਇੱਥੇ ਪੂਰੀ ਕਰੋ ਬਾਕੀ ਜਿਹੜਾ ਤੁਸੀਂ ਮਨ ਵਾਲੀ ਗੱਲ ਕੀਤੀ ਆ ਜਰੂਰ ਆਉਣ ਵਾਲੇ ਟਾਈਮ ਤੋਂ ਇਹੋ ਜਿਹਾ ਟਾਈਮ ਨਾ ਆਵੇ ਪਰ ਆਉਣ ਵਾਲੇ ਅਗਲੇ ਜੇ ਰੱਬ ਨਾ ਕਰੇ ਜੇ ਇਹੋ ਜਿਹੀ ਕੋਈ ਹਾਲਾਤ ਆਉਂਦੇ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਬੰਦਵਸਤਾ ਅਸੀਂ ਪੂਰਾ ਕਰਾਂਗੇ ਕਿਉਂਕਿ ਅਸੀਂ ਲੋਕਾਂ ਦੇ ਦੁੱਖਦਰ ਦੇ ਵਿੱਚ ਖੜਨ ਵਾਲੀ ਸਰਕਾਰ ਆ ਲੋਕਾਂ ਦੇ ਦੁੱਖਦਰ ਦੇ ਨਾਲ ਹੋ ਕੇ ਚਾਹੇ ਜਿਹੋ ਜਿਹੀ ਮਰਗੀ ਹਫਤਾਵੇ ਵਿੱਚ ਨਾਲ ਰਹਿ ਕੇ ਅਸੀਂ ਉਹਨਾਂ ਦੇ ਨਾਲ ਹਰ ਵੇਲੇ ਖੜੇ ਆ ਸੋ ਇਹੋ ਜਿਹੀ ਜਿਹੜਾ ਦੁੱਖ ਦੇ ਦੀ ਜਿਹੜੀ ਇਸ ਟਾਈਮ ਤਲੀ ਸਾਡੀ ਲੋੜ ਸੀਗੀ ਸਭ ਤੋਂ ਵੱਧ ਉਹਨਾਂ ਦੇ ਜਾਨਵਰਾਂ ਦੀ ਰੱਖਿਆ ਕਰਨੀ ਹੈ ਉਹਨਾਂ ਦੇ ਰਸਨ ਦਾ ਪ੍ਰਬੰਧ ਕਰਨਾ ਉਹਨਾਂ ਦੇ ਡੰਗਰਾਂ ਦੇ ਚਾਰੇ ਦਾ ਪ੍ਰਬੰਧ ਕਰਨਾ ਉਹ ਪੂਰਾ ਪ੍ਰਸਾਸ਼ਨ ਲਗਾਇਆ ਹੋਇਆ ਕੱਲ ਬ੍ਰਿੰਦਰ ਗੋਇਲ ਜੀ ਵੀ ਹੋ ਕੇ ਗਏ ਮੈਂ ਵੀ ਹੋ ਕੇ ਗਿਆ ਸੋ ਬਹੁਤ ਬਾੜਾ ਟਾਈਮ ਜਿਹੜਾ ਪਿੱਛੋਂ ਜ਼ਿਆਦਾ ਬਰਸਾਤ ਦੇ ਕਾਰਨ ਹੋ ਰਿਹਾ ਜੋ ਜਲਦੀ ਹੀ ਜਿਹੜੀ ਜਦੋਂ ਪਾਣੀ ਘਟਦਾ ਡੀਸੈਲਟਿੰਗ ਦੀ ਜਿਹੜੀ ਪ੍ਰੋਬਲਮ ਹੈ ਉਹਦਾ ਵੀ ਹੱਲ ਕਰਾਵਾਂਗੇ ਜਿਹੜੀ ਤਾਜੋਏ ਪਾਣੀ ਦੁਆਰਾ ਨਾ ਆਵੇ ਸੋ ਪੂਰੇ ਧਿਆਨ ਦੇ ਵਿੱਚ ਰੱਖ ਕੇ ਪੂਰੀ ਸਰਕਾਰ ਦੇ ਧਿਆਨ ਚਾ ਮੁੱਖ ਮੰਤਰੀ ਸਾਹਿਬ ਹਰ ਵੇਲੇ ਉਹਨਾਂ ਦਾ ਧਿਆਨ ਇਸ ਜਿਹੜੀ ਜਿਹੜੀ ਜਗ੍ਹਾ ਤੇ ਜਿਹੜੀ ਜਿਹੜੇ ਜਿਲ੍ਹਿਆਂ ਚ ਪਾਣੀ ਆਇਆ ਉੱਥੇ ਪੂਰਾ ਧਿਆਨ ਦਿੱਤਾ ਜਾ ਰਿਹਾ ਉਹਦੀ ਮਦਦ ਵਾਸਤੇ ਹਰ ਚੀਜ਼ ਦਾ ਉਪਲਬਧ ਕੀਤੀ ਜਾ ਰਹੀ ਹੈ ਸੋ ਅਸੀਂ ਤੇ ਨਿਮਾਣੇ ਆ ਨਵੇਂ ਆ ਪਰ ਸੇਵਾਦਾਰ ਸੇਵਾਦਾਰ ਬਣ ਕੇ ਇਹ ਸੇਵਾ ਕਰ ਰਹੇ ਆ ਕਿ ਲੋਕਾਂ ਨੂੰ ਜਿਹੜੀ ਇਹ ਸੇਵਾ ਮਨਜ਼ੂਰ ਵੀ ਹੋ ਰਹੀ ਹੈ ਬੜੀ ਖੁਸ਼ੀ ਹੁੰਦੀ ਹੈ ਜਦੋਂ ਅੱਜ ਸਰਪੰਚ ਸਾਹਿਬ ਲਈ ਸਾਡੀ ਭੈਣ ਹੈ ਸਰਪੰਚ ਉਹ ਕਹਿ ਰਹੀ ਸੀ ਕਿ ਪਹਿਲੇ ਮੰਤਰੀ ਆ ਜਿਹੜੇ ਪਹਿਲੀ ਸਰਕਾਰ ਦੇ ਮੰਤਰੀ ਜਿਹੜੇ ਸਾਡੇ ਘਰਾਂ ਦੇ ਵਿੱਚ ਆਏ ਸੋ ਮੈਂ ਰਣਾ ਰਣਾ ਜੀ ਦਾ ਵੀ ਧੰਨਵਾਦੀ ਆ ਕਿ ਉਹ ਆਪ ਇਨੀ ਧੁੱਪ ਚ ਖੜੇ ਆ ਅੰਦਸਿਆ ਕਿ ਪਿੰਡ ਵਾਸੀਆਂ ਨੇ ਰੰਗ ਕਾਲੇ ਹੋ ਗਏ ਜਿਹੜੇ ਸੇਵਾਦਾਰ ਬਣ ਕੇ ਸੇਵਾ ਕਰ ਰਿਹਾ ਸੋ ਇਹੋ ਜੇ ਮੌਕੇ ਤੇ ਰਣਾ ਜੀ ਆਪਾਂ ਸਰਕਾਰਾਂ ਦੇ ਨਾਲ ਸਾਰਿਆਂ ਨੂੰ ਹੀ ਸੇਵਾ ਨਿਭਾਉਣੀ ਚਾਹੀਦੀ ਆ ਚਾਹੇ ਤੁਸੀਂ ਉਹ ਚਾਹੇ ਸਾਡੇ ਕੋਈ ਸੰਤ ਸਮਾਗਮ ਦੇ ਜਿਹੜਾ ਨੇ ਕਾਹੀ ਸਾਡੇ ਪਿੰਡਾਂ ਦੇ ਲੋਕ ਨੇ ਕਿਉਂਕਿ ਪੰਜਾਬੀ ਸ਼ੁਰੂ ਤੋਂ ਹੀ ਬਾਬੇ ਨਾਨਕ ਨੇ ਜੋ ਲੰਗਰ ਚਲਾਇਆ ਉਦੋਂ ਤੋਂ ਹੀ ਸੇਵਾਦਾਰ ਬਣ ਕੇ ਜਿਹੜੀ ਇਹ ਸੇਵਾ ਕਰਨੀ ਜਾਂਦੇ ਆ ਜੂ ਵੱਡੇ ਵੱਡੇ ਬਾਹਰਲੇ ਮੁਲਕਾਂ ਤੱਕ ਜਾ ਕੇ ਇਹਨਾਂ ਨੇ ਬਹੁਤ ਵੱਡੀਆਂ-ਵੱਡੀਆਂ ਸੇਵਾਵਾਂ ਨਿਭਾਈਆਂ ਤੇ ਇਹੋ ਜਿਹੀ ਆਪਣੇ ਪੰਜਾਬ ਦੇ ਵਿੱਚ ਜਿਹੜੀ ਆਫਤ ਆਈ ਹੈ ਤੇ ਨਾਲ ਹੋ ਕੇ ਤਗੜੀ ਹੋ ਕੇ ਸੇਵਾ ਕਰਨਗੇ ਸੋ ਮੈਂ ਅੱਜ ਰਾਣਾ ਜੀ ਦਾ ਵੀ ਤੁਹਾਨੂੰ ਵਧੀਆਂ ਅਫਸਰ ਸੇਵਾਨਾਂ ਦਾ ਪ੍ਰਸ਼ਾਸਨ ਦਾ ਚਾਲ ਚੱਕ ਨਾਲ ਖੜਿਆ ਜਿਹੜੇ ਹਰ ਰੋਜ਼ ਇੱਥੇ ਖੜੇ ਆ ਤੇ ਮੈਂ ਰਾਣਾ ਜੀ ਕਹੂੰਗਾ ਜੀ ਅਸੀਂ ਜਿੰਨੀ ਦੇਰ ਇਹ ਪਾਣੀ ਨਹੀਂ ਘਟਦਾ ਲੋਕਾਂ ਦੀ ਅਸੀਂ ਮੈਂ ਖੁਦ ਇੱਥੇ ਪੂਰਾ ਆਪਣੀ ਰੇਖ ਦੇਖ ਦੇ ਵਿੱਚ ਰਹਿ ਕੇ ਅਫਸਰ ਸੇਵਾਨਾਂ ਦੇ ਨਾਲ ਇਹਨਾਂ ਲੋਕਾਂ ਦੀ ਮਦਦ ਦੀ ਹਰ ਵੇਲੇ ਕਰਾਂਗਾ ਮੈਂ ਇੱਕ ਬੇਨਤੀ ਕਰਨੀ ਭੁੱਲ ਗਿਆ ਕਿ ਮਦਦ ਤਾਂ ਤੁਸੀਂ ਪਿਛਲੀ ਵਾਰ ਵੀ ਕੀਤੀ ਕਿ ਵੀ ਜਿਹੜੀ ਆ ਰੇਤਾ ਪੈ ਗਈ ਖੇਤਾਂ ਦੇ ਵਿੱਚ ਤੁਸੀਂ ਜ਼ਿੰਮੇਦਾਰ ਨੂੰ ਚੱਕਣ ਦੀ ਇਜਾਜ਼ਤ ਦਿੱਤੀ ਉਹ ਇੱਕ ਤਾਂ ਸਿਲੇਕਟ ਬੇਸਿਸ ਤੇ ਸੀ ਇਹ ਕੋ ਸਮੇਂ ਤੋਂ ਬਹੁਤ ਬਾਅਦ ਚਾਈ ਉਹਦੇ ਚ ਬੜੀਆਂ ਕੰਡੀਸ਼ਨਾਂ ਲਾਈਆਂ ਤੁਸੀਂ ਪੋਰਟਲ ਤੇ ਕੋਣ ਕਿਸੇ ਨੂੰ ਆਉਂਦਾ ਸੀ ਕਿਸੇ ਨੂੰ ਨਹੀਂ ਆਉਂਦਾ ਸੀ ਇਸ ਵਾਰ ਉਹ ਡੀਸੀ ਸਾਹਿਬ ਨੂੰ ਕਹਿ ਕੇ ਜਿਹਨੇ ਜ਼ਿਲ੍ਹਾ ਵਿੱਚ ਫਲਡ ਆਇਆ ਉਹਨਾਂ ਚ ਕੋ ਵੀ ਉਹ ਜ਼ਿੰਮੇਦਾਰ ਆਪਣਾ ਰੇਤਾ ਚੱਕ ਸਕਦੇ ਤੁਸੀਂ ਦੇ ਚਾਲ ਸਾਬ ਤੁਸੀਂ ਦੇ ਚਾਲ ਸਾਹਿਬ ਇਥੇ ਨੇ ਇੰਚਾਰਜ ਜੋ ਮਰਜ਼ੀ ਕਰਾਂਗੇ ਚਾਲ ਕਿਹੜਾ ਅੱਛਾ ਅੱਛਾ ਆਪਣੇ ਠੀਮਾ ਸਾਹਿਬ ਸੋਰੀ ਠੀਮਾ ਸਾਹਿਬ